ਤਾਂ ਏਸੀਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਵੀ ਕੀ ਹਾਲਾਤ ਇਸ ਸਮੇਂ ਸਸਰਾਲੀ ਬੰਨ੍ਹ ਨੇ, ਕਿਉਂਕਿ ਲਗਾਤਾਰ ਹੀ ਇੰਡੀਅਨ ਆਰਮੀ ਵੀ ਲੱਗੀ ਹੋਈ ਹੈ ਤੇ ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ। ਤਾਂ ਸਰ, ਕੀ ਹਾਲਾਤ ਇਸ ਸਮੇਂ ਚੱਲਦੇ ਪਏ ਨੇ ਸਸਰਾਲੀ ਬੰਨ੍ਹ ਦੇ? ਕਿਉਂਕਿ ਜੇਕਰ ਗੱਲ ਕਰੀਏ ਆਰਮੀ ਦੀ ਤਾਂ ਲਗਾਤਾਰ ਹੀ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਲੱਗੀ ਹੋਈ ਹੈ।
ਆਰਮੀ ਨੇ ਸਟੱਡ ਬਣਾ ਦਿੱਤਾ ਜੀ। ਸਾਡਾ ਸਿਵਲ ਪ੍ਰਸ਼ਾਸਨ ਪ੍ਰਸ਼ਾਸਨ ਉਹਨਾਂ ਦੇ ਨਾਲ ਲੱਗ ਕੇ ਆਪਾਂ ਲਗਾਤਾਰ ਹੀ ਇਹਨੂੰ ਕੰਟਰੋਲ 'ਚ ਕਰ ਰੱਖਿਆ ਹੋਇਆ ਹੈ। ਮੈਂ ਸਮਝਦਾ ਕਿ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਵੀ ਬਹੁਤ ਜ਼ਿਆਦਾ ਸੰਗਤ ਇੱਥੇ ਇਕੱਠੀ ਹੋ ਗਈ ਹੈ। ਉਹਨਾਂ ਦਾ ਹੌਸਲਾ, ਉਹਨਾਂ ਦੀ ਜਿਹੜੀ ਐਂਥੂਸੀਆਜ਼ਮ ਹੈ, ਕਾਫੀ ਕਾਬਲੇ ਤਾਰੀਫ ਹੈ, ਲੇਕਿਨ ਕੰਮ ਕਰਨ 'ਚ ਰੁਕਾਵਟ ਆ ਰਹੀ ਹੈ ਸਾਡੇ ਬੰਦਿਆਂ ਨੂੰ। ਆਪਾਂ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ ਵੀ ਪਲੀਜ਼ ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਲੇਕਿਨ ਫੇਰ ਵੀ ਚਲੋ ਜੀ, ਆਪਾਂ ਹੁਣ ਇਹਦੇ ਬਾਰੇ ਜਿੰਨਾ ਜ਼ੋਰ ਲਾ ਸਕਦੇ ਆਪਾਂ ਲਗਾ ਰਹੇ ਹਾਂ।
ਜਿਸ ਤਰੀਕੇ ਨਾਲ ਲਗਾਤਾਰ ਚੇਨ ਲਿੰਕ ਬਣਾ ਕੇ ਦਰਿਆ ਦੇ ਵਿੱਚ ਸੁੱਟੀਆਂ ਜਾ ਰਹੀਆਂ ਨੇ ਤਾਂ ਜੋ ਢਾਹ ਜਿਹੜੀ ਆ ਨਾ ਲੱਗੇ, ਤਾਂ ਉਹ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਕਿੰਨਾ ਕਾਰਗਰ ਹੋ ਰਿਹਾ?
ਕਾਫੀ ਕਾਰਗਰ ਹੈ ਜੀ। ਤੁਸੀਂ ਦੇਖਿਆ ਪਿੱਛੇ ਜਿੱਥੇ ਢਾਹ ਨਹੀਂ ਹੈ, ਉੱਥੇ ਥੋੜਾ ਜਿਹਾ ਦਰਿਆ ਸਾਰਿਆਂ ਨੂੰ ਖੋਰ ਰਿਹਾ, ਲੇਕਿਨ ਜਿੱਥੇ ਉਹ ਸਟੱਡ ਬਣ ਗਿਆ, ਉੱਥੇ ਢਾਹ ਬਿਲਕੁਲ ਨਹੀਂ ਲੱਗ ਰਹੀ ਤੇ ਮੈਂ ਸਮਝਦਾ ਕਿ ਇਹਦੇ ਕਰਕੇ ਜਿਹੜਾ ਸਾਡਾ ਬਚਾਅ ਹੋ ਰਹੇਗਾ।
ਤੇ ਦੇਖਦੇ ਹਾਂ ਵੀ ਇੱਕਦਮ ਹੀ ਜਿਹੜਾ ਪਾਣੀ ਦੀ ਰਫ਼ਤਾਰ ਹੈ ਬਹੁਤ ਜ਼ਿਆਦਾ ਵੱਧ ਗਿਆ, ਸਵੇਰ ਤੋਂ ਜਿਹੜਾ ਕਿ ਸ਼ਾਂਤ ਚੱਲ ਰਿਹਾ ਸੀਗਾ, ਉਹਦਾ ਕੀ ਕਾਰਨ ਹੈ? ਪਿੱਛੋਂ ਪਾਣੀ ਛੱਡਿਆ ਗਿਆ ਜੀ ਦਰਿਆ ਉਹ ਡੈਮ ਤੋਂ?
ਬਾਰਿਸ਼ ਹੋ ਰਹੀ ਹੈ ਜੀ। ਤੁਸੀਂ ਦੇਖ ਰਹੇ ਹੋ, ਦੂਰ ਦਰਾਡੇ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਵਾਲਾ ਮੌਸਮ ਹੈ। ਉਹ ਤੋਂ ਬਾਰਿਸ਼ ਕਰਕੇ ਇੱਕਦਮ ਜਿਹੜਾ ਪਲੇਨ ਦਾ ਤੇ ਹਿੱਲ ਦਾ ਪਾਣੀ ਇੱਕਦਮ ਆ ਜਾਂਦਾ ਦਰਿਆ 'ਚ, ਉਹਦੇ ਕਰਕੇ ਜਿਹੜਾ ਪਾਣੀ ਹੈ ਥੋੜਾ ਜਿਹਾ ਵੱਧ ਗਿਆ।
ਤਾਂ ਸਰ, ਅਗਲੀ ਕੀ ਹਦਾਇਤਾਂ ਨੇ ਜਿਹੜੀਆਂ ਪਿੰਡ ਵਾਸੀਆਂ ਨੂੰ, ਕਿਉਂਕਿ ਪਿੰਡ ਵਾਸੀ ਲਗਾਤਾਰ ਡਰ ਦੇ ਮਾਹੌਲ ਦੇ ਵਿੱਚ ਨੇ ਤੇ ਕਈ ਵਿੱਚੋਂ ਜਿਹੜੇ ਫੋਨ ਲੈ ਕੇ ਜਿਹੜੇ ਵੀਡੀਓਜ਼ ਪਾ ਦਿੰਦੇ ਨੇ, ਤਾਂ ਉਹਨਾਂ ਵਾਸਤੇ ਕੀ ਕੀਤਾ ਜਾ ਰਿਹਾ ਜੀ?
ਬੜੀ ਵਾਰੀ ਬੇਨਤੀ ਕੀਤੀ ਹੈ ਜੀ, ਪਰ ਲੋਕਾਂ ਨੂੰ ਫੋਨ ਦਾ ਚਾਅ ਹੀ ਇੰਨਾ ਵੀ ਪਿੱਛੇ ਨਹੀਂ ਹਟਦੇ। ਬੇਨਤੀ ਇਹ ਹੈ ਕਿ ਸਾਨੂੰ ਕੰਮ ਕਰ ਲੈਣ ਦਿਓ, ਜਿੱਥੇ ਤੁਹਾਡੀ ਲੋੜ ਆ ਅਸੀਂ ਆਪ ਹੱਥ ਜੋੜ ਕੇ ਤੁਹਾਨੂੰ ਬੁਲਾ ਲਾਂਗੇ। ਫਿਲਹਾਲ ਸਾਨੂੰ ਜਿਹੜੇ ਸਾਡੇ ਵਲੰਟੀਅਰਸ ਹੈ, ਪਲੱਸ ਜਿਹੜੀ ਸਾਡੀ ਲੇਬਰ ਹੈਗੀ ਆ, ਉਹਨਾਂ ਨੂੰ ਕੰਮ ਕਰਨ ਦਿਓ।
ਤੇ ਜਿਹੜਾ ਰਿੰਗ ਬੰਨ ਹੈ ਉਹ ਹੋਰ ਵੱਡਾ ਕੀਤਾ ਜਾ ਰਿਹਾ, ਕਿਉਂਕਿ ਦੇਖ ਰਹੇ ਹਾਂ ਵੀ ਜਿਹੜਾ ਆਹ ਖੇਤ ਹੈ ਇਹ ਵੀ ਲਗਾਤਾਰ ਖੋਰਦਾ ਹੋਇਆ ਜਾ ਰਿਹਾ।
ਰਿੰਗ ਨੂੰ ਆਪਾਂ ਮਜ਼ਬੂਤ ਕੀਤਾ, ਉਹਨੂੰ ਹੋਰ ਵੀ ਮਜ਼ਬੂਤ ਕਰ ਰਹੇ ਆਪਾਂ, ਪਰ ਫਿਲਹਾਲ ਸਾਡਾ ਧਿਆਨ ਇਹ ਹੈ ਕਿ ਆ ਜਿਹੜੇ ਸਟੱਡ ਬਣਾਏ ਗਏ ਆ, ਇਹਨਾਂ ਨੂੰ ਤਗੜਾ ਕੀਤਾ ਜਾਏ। ਸਾਡਾ ਫੁੱਲ ਫੋਕਸ ਇਹਨਾਂ ਸਟੱਡਸ ਦੇ ਉੱਪਰ ਹੈਗਾ।
ਤਾਂ ਏਸੀਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਵੀ ਕੀ ਹਾਲਾਤ ਇਸ ਸਮੇਂ ਸਸਰਾਲੀ ਬੰਨ੍ਹ ਨੇ, ਕਿਉਂਕਿ ਲਗਾਤਾਰ ਹੀ ਇੰਡੀਅਨ ਆਰਮੀ ਵੀ ਲੱਗੀ ਹੋਈ ਹੈ ਤੇ ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ। ਤਾਂ ਸਰ, ਕੀ ਹਾਲਾਤ ਇਸ ਸਮੇਂ ਚੱਲਦੇ ਪਏ ਨੇ ਸਸਰਾਲੀ ਬੰਨ੍ਹ ਦੇ? ਕਿਉਂਕਿ ਜੇਕਰ ਗੱਲ ਕਰੀਏ ਆਰਮੀ ਦੀ ਤਾਂ ਲਗਾਤਾਰ ਹੀ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਲੱਗੀ ਹੋਈ ਹੈ।
ਆਰਮੀ ਨੇ ਸਟੱਡ ਬਣਾ ਦਿੱਤਾ ਜੀ। ਸਾਡਾ ਸਿਵਲ ਪ੍ਰਸ਼ਾਸਨ ਪ੍ਰਸ਼ਾਸਨ ਉਹਨਾਂ ਦੇ ਨਾਲ ਲੱਗ ਕੇ ਆਪਾਂ ਲਗਾਤਾਰ ਹੀ ਇਹਨੂੰ ਕੰਟਰੋਲ 'ਚ ਕਰ ਰੱਖਿਆ ਹੋਇਆ ਹੈ। ਮੈਂ ਸਮਝਦਾ ਕਿ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਵੀ ਬਹੁਤ ਜ਼ਿਆਦਾ ਸੰਗਤ ਇੱਥੇ ਇਕੱਠੀ ਹੋ ਗਈ ਹੈ। ਉਹਨਾਂ ਦਾ ਹੌਸਲਾ, ਉਹਨਾਂ ਦੀ ਜਿਹੜੀ ਐਂਥੂਸੀਆਜ਼ਮ ਹੈ, ਕਾਫੀ ਕਾਬਲੇ ਤਾਰੀਫ ਹੈ, ਲੇਕਿਨ ਕੰਮ ਕਰਨ 'ਚ ਰੁਕਾਵਟ ਆ ਰਹੀ ਹੈ ਸਾਡੇ ਬੰਦਿਆਂ ਨੂੰ। ਆਪਾਂ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ ਵੀ ਪਲੀਜ਼ ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਲੇਕਿਨ ਫੇਰ ਵੀ ਚਲੋ ਜੀ, ਆਪਾਂ ਹੁਣ ਇਹਦੇ ਬਾਰੇ ਜਿੰਨਾ ਜ਼ੋਰ ਲਾ ਸਕਦੇ ਆਪਾਂ ਲਗਾ ਰਹੇ ਹਾਂ।
ਜਿਸ ਤਰੀਕੇ ਨਾਲ ਲਗਾਤਾਰ ਚੇਨ ਲਿੰਕ ਬਣਾ ਕੇ ਦਰਿਆ ਦੇ ਵਿੱਚ ਸੁੱਟੀਆਂ ਜਾ ਰਹੀਆਂ ਨੇ ਤਾਂ ਜੋ ਢਾਹ ਜਿਹੜੀ ਆ ਨਾ ਲੱਗੇ, ਤਾਂ ਉਹ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਕਿੰਨਾ ਕਾਰਗਰ ਹੋ ਰਿਹਾ?
ਕਾਫੀ ਕਾਰਗਰ ਹੈ ਜੀ। ਤੁਸੀਂ ਦੇਖਿਆ ਪਿੱਛੇ ਜਿੱਥੇ ਢਾਹ ਨਹੀਂ ਹੈ, ਉੱਥੇ ਥੋੜਾ ਜਿਹਾ ਦਰਿਆ ਸਾਰਿਆਂ ਨੂੰ ਖੋਰ ਰਿਹਾ, ਲੇਕਿਨ ਜਿੱਥੇ ਉਹ ਸਟੱਡ ਬਣ ਗਿਆ ਉੱਥੇ ਢਾਹ ਬਿਲਕੁਲ ਨਹੀਂ ਲੱਗ ਰਹੀ ਤੇ ਮੈਂ ਸਮਝਦਾ ਕਿ ਇਹਦੇ ਕਰਕੇ ਜਿਹੜਾ ਸਾਡਾ ਬਚਾਅ ਹੋ ਰਹੇਗਾ।
ਤੇ ਦੇਖਦੇ ਹਾਂ ਵੀ ਇੱਕਦਮ ਹੀ ਜਿਹੜਾ ਪਾਣੀ ਦੀ ਰਫ਼ਤਾਰ ਹੈ ਬਹੁਤ ਜ਼ਿਆਦਾ ਵੱਧ ਗਿਆ, ਸਵੇਰ ਤੋਂ ਜਿਹੜਾ ਕਿ ਸ਼ਾਂਤ ਚੱਲ ਰਿਹਾ ਸੀਗਾ, ਉਹਦਾ ਕੀ ਕਾਰਨ ਹੈ? ਪਿੱਛੋਂ ਪਾਣੀ ਛੱਡੇਗਾ ਜੀ ਦਰਿਆ ਉਹ ਡੈਮ ਤੋਂ?
ਬਾਰਿਸ਼ ਹੋ ਰਹੀ ਹੈ ਜੀ, ਤੁਸੀਂ ਦੇਖ ਰਹੇ ਹੋ ਦੂਰ ਦਰਾਡੇ ਤੁਸੀਂ ਦੇਖ ਸਕਦੇ ਹੋ ਬਾਰਿਸ਼ ਵਾਲਾ ਮੌਸਮ ਹੈ। ਉਹ ਤੋਂ ਬਾਰਿਸ਼ ਕਰਕੇ ਇੱਕਦਮ ਜਿਹੜਾ ਪਲੇਨ ਦਾ ਤੇ ਹਿੱਲ ਦਾ ਪਾਣੀ ਇੱਕਦਮ ਆ ਜਾਂਦਾ ਦਰਿਆ 'ਚ, ਉਹਦੇ ਕਰਕੇ ਜਿਹੜਾ ਪਾਣੀ ਆ ਥੋੜਾ ਜਿਹਾ ਵੱਧ ਗਿਆ।
ਤਾਂ ਸਰ, ਅਗਲੀ ਕੀ ਹਦਾਇਤਾਂ ਨੇ ਜਿਹੜੀਆਂ ਪਿੰਡ ਵਾਸੀਆਂ ਨੂੰ, ਕਿਉਂਕਿ ਪਿੰਡ ਵਾਸੀ ਲਗਾਤਾਰ ਡਰ ਦੇ ਮਾਹੌਲ ਦੇ ਵਿੱਚ ਨੇ ਤੇ ਕਈ ਵਿੱਚੋਂ ਜਿਹੜੇ ਫੋਨ ਲੈ ਕੇ ਜਿਹੜੇ ਵੀਡੀਓਜ਼ ਪਾ ਦਿੰਦੇ ਨੇ, ਤਾਂ ਉਹਨਾਂ ਵਾਸਤੇ ਕੀ ਕੀਤਾ ਜਾ ਰਿਹਾ ਜੀ?
ਬੜੀ ਵਾਰੀ ਬੇਨਤੀ ਕੀਤੀ ਹੈ ਜੀ, ਪਰ ਲੋਕਾਂ ਨੂੰ ਫੋਨ ਦਾ ਚਾਅ ਹੀ ਇੰਨਾ ਵੀ ਪਿੱਛੇ ਨਹੀਂ ਹਟਦੇ। ਬੇਨਤੀ ਇਹ ਹੈ ਕਿ ਸਾਨੂੰ ਕੰਮ ਕਰ ਲੈਣ ਦਿਓ, ਜਿੱਥੇ ਤੁਹਾਡੀ ਲੋੜ ਆ ਅਸੀਂ ਆਪ ਹੱਥ ਜੋੜ ਕੇ ਤੁਹਾਨੂੰ ਬੁਲਾ ਲਾਂਗੇ। ਫਿਲਹਾਲ ਸਾਨੂੰ ਜਿਹੜੇ ਸਾਡੇ ਵਲੰਟੀਅਰਸ ਹੈ ਪਲੱਸ ਜਿਹੜੀ ਸਾਡੀ ਲੇਬਰ ਹੈਗੀ ਆ, ਉਹਨਾਂ ਨੂੰ ਕੰਮ ਕਰਨ ਦਿਓ।
ਤੇ ਜਿਹੜਾ ਰਿੰਗ ਬੰਨ ਹੈ ਉਹ ਹੋਰ ਵੱਡਾ ਕੀਤਾ ਜਾ ਰਿਹਾ, ਕਿਉਂਕਿ ਦੇਖ ਰਹੇ ਹਾਂ ਵੀ ਜਿਹੜਾ ਆਹ ਖੇਤ ਹੈ ਇਹ ਵੀ ਲਗਾਤਾਰ ਖੋਰਦਾ ਹੋਇਆ ਜਾ ਰਿਹਾ।
ਰਿੰਗ ਨੂੰ ਆਪਾਂ ਮਜ਼ਬੂਤ ਕੀਤਾ, ਉਹਨੂੰ ਹੋਰ ਵੀ ਮਜ਼ਬੂਤ ਕਰ ਰਹੇ ਆਪਾਂ, ਪਰ ਫਿਲਹਾਲ ਸਾਡਾ ਧਿਆਨ ਇਹ ਹੈ ਕਿ ਆ ਜਿਹੜੇ ਸਟੱਡ ਬਣਾਏ ਗਏ ਆ ਇਹਨਾਂ ਨੂੰ ਤਗੜਾ ਕੀਤਾ ਜਾਏ। ਸਾਡਾ ਫੁੱਲ ਫੋਕਸ ਇਹਨਾਂ ਸਟੱਡ ਦੇ ਉੱਪਰ ਹੈਗਾ।